ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਐ ਸੋਚੋ ਜੇ ਚਿੰਤਾ, ਇਹ ਘਬਰਾਹਟ, ਇਹ ਸਟ੍ਰੈਸ, ਇਹ ਸਾਰੀ ਉਮਰ ਵਾਸਤੇ ਤੁਹਾਡੇ ਦਿਮਾਗ ਨੂੰ ਘੇਰਾ ਪਾ ਲੇ, ਪੱਕੇ ਤੌਰ ਤੇ ਦੱਬ ਲੇ, ਬਸ ਬੁਰੀ ਤਰ੍ਹਾਂ ਨਾਲ ਦੱਬ ਲੇ, ਬਸ ਸਾਰੇ ਪਾਸੇ ਇਹੀ ਚੀਜ਼ ਮਹਿਸੂਸ ਹੋ ਰਹੀ ਹੋਵੇ, ਕੀ ਲੱਗੂਗਾ ਫਿਰ? ਦਿਮਾਗ ਇਹੀ ਸੋਚੀ ਜਾਵੇ ਲੋਕ ਕੀ ਸੋਚਣਗੇ, ਲੋਕ ਕੀ ਕਹਿਣਗੇ, ਫਿਊਚਰ 'ਚ ਕੀ ਬਣੂਗਾ। ਪਹਿਲਾਂ ਨਾ ਇਹ ਚੀਜ਼ਾਂ ਸੀ ਜਿਹੜੀਆਂ ਇਹ ਘੱਟ ਦੀਂਦੀਆਂ ਸੀ, ਆਪਣੇ ਖੁਸ਼ੀਆਂ, ਖੇੜੇ, ਹਾਸੇ, ਠੱਠੇ ਇਹ ਹੁੰਦੇ ਸੀ ਆਪਣੀ ਪੰਜਾਬ ਦੀ ਮਿੱਟੀ 'ਚ। ਹੁਣ ਇੱਥੇ ਚਿੰਤਾ ਚਿੰਤਾ ਵੱਧ ਰਹੀ ਆ, ਚਿੰਤਾ ਤੋਂ ਐਨਜ਼ਾਇਟੀ, ਐਨਜ਼ਾਇਟੀ ਵੱਧ ਰਹੀ ਆ। ਆਓ ਅੱਜ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸਾਡੀ ਬੇਬੇ ਨਾ ਵਿਚਾਰੀ ਬਹੁਤ ਪਿਆਰ ਕਰਦੀ ਸਾਨੂੰ, ਦਾਦੀ ਸਾਡੀ ਬੜੇ ਪਿਆਰ ਨਾਲ ਉਹਨੇ ਸਾਨੂੰ ਸਾਰਿਆਂ ਨੂੰ ਪਾਲਿਆ, ਸਾਡੇ ਨਾਲ ਵੀ ਸਪੋਰਟ ਬਹੁਤ ਸੀ ਉਹਦੀ, ਹੈ ਨਾ, ਬਹੁਤ ਕੋਈ ਟਿਪੀਕਲ ਦਾਦੀ ਵਾਲੀ ਜਿਹੜੀ ਇਮੇਜ ਹੁੰਦੀ ਆ ਵੀ ਜਿਹਨੇ ਪਿਆਰ ਹੀ ਕਰਨਾ। ਪਰ ਉਹਦੀ ਇੱਕ ਪ੍ਰੋਬਲਮ ਸੀ ਵਿਚਾਰੀ ਦੀ, ਉਹਦੀ ਧੜਕਣ ਵੱਧਦੀ ਸੀ। ਤਾਂ ਮੇਰੇ ਯਾਦ ਆ ਵੀ ਅਸੀਂ ਡੰਗਰ ਕੋਈ ਲਿਆਉਣਾ, ਧੜਕਣ ਵੱਧ ਜਾਣੀ, ਟਰੈਕਟਰ ਲਿਆਂਦਾ ਧੜਕਣ ਵੱਧ ਗਈ, ਚਾਰ ਬੰਦੇ ਘਰੇ ਆ ਕੇ ਧੜਕਣ ਵੱਧ ਗਈ। ਅਤੇ ਇਹ ਗੱਲਾਂ 'ਤੇ ਸਾਡਾ ਦਾਦਾ ਬਹੁਤ ਖਿਝਦਾ ਸੀ, ਬਹੁਤ ਕੁੱਟਮਾਰ ਹੁੰਦੀ ਸੀ, ਬਹੁਤ ਕਲੇਸ਼ ਹੁੰਦਾ ਸੀ। ਅਤੇ ਉਹ ਸਮਝਦੇ ਸੀ ਵੀ ਇਹਦਾ ਹਾਰਟ ਵੀਕ ਹੈ, ਇਹਦਾ ਧੜਕਣ ਵੱਧ ਜਾਂਦੀ, ਇਹਨੂੰ ਹਾਰਟ ਅਟੈਕ ਨਾ ਹੋ ਜਾਏ। ਬੇਬੇ ਦੇ ਜਾਣ ਤੋਂ ਬਾਅਦ ਇਸ ਦੁਨੀਆ ਤੋਂ ਇਹ ਸਮਝ ਆਇਆ ਵੀ ਬੇਬੇ ਨੂੰ ਐਨਜ਼ਾਇਟੀ ਸੀ, ਨਾ ਕਿ ਹਾਰਟ ਦੀ ਪ੍ਰੋਬਲਮ ਸੀ। ਇਸ ਤਰੀਕੇ ਨਾਲ ਬਹੁਤ ਬੇਬੇ, ਬਹੁਤ ਬਾਪੂ, ਬਹੁਤ ਭੈਣ ਭਰਾ, ਬਹੁਤ ਸਾਰੇ ਲੋਕ, ਸਾਇੰਸ ਦੇ ਹਿਸਾਬ ਨਾਲ ਜੇ ਆਪਾਂ ਡੇਟਾ ਕੱਢੀਏ ਤਾਂ 7 ਚੋਂ 1 ਆਪਣੇ ਕਮਿਊਨਿਟੀ ਦੇ ਵਿੱਚ ਇਸ ਬਿਮਾਰੀ ਨਾਲ ਜੂਝ ਰਿਹਾ, ਅਤੇ ਉਹਨਾਂ ਚੋਂ 80% ਇਸ ਬਿਮਾਰੀ ਦਾ ਇਲਾਜ ਵੀ ਨਹੀਂ ਕਰਾ ਰਹੇ ਅਤੇ ਉਹਨਾਂ ਨੂੰ ਪਤਾ ਵੀ ਨਹੀਂ ਸਾਨੂੰ ਪ੍ਰੋਬਲਮ ਹੈ ਕੀ। ਇਹਨੂੰ ਐਨਜ਼ਾਇਟੀ ਕਹਿ ਦਿੰਦੇ ਹਾਂ, ਪਰ ਇਹ ਚਿੰਤਾ ਜਿਹੜੀ ਚਿੰਤਾ ਤੋਂ ਸ਼ੁਰੂ ਹੁੰਦੀ ਹੈ। ਤਾਂ ਆਓ ਅੱਜ ਪੰਜਾਬੀ ਦੇ ਵਿੱਚ ਇਹਦੇ ਬਾਰੇ ਚੰਗੀ ਤਰ੍ਹਾਂ ਨਾਲ ਸਮਝਦੇ ਹਾਂ ਵੀ ਇਹ ਗੱਲ ਹੈ ਕੀ, ਇਹਦਾ ਹੱਲ ਕੀ ਹੈ, ਇਹਨੂੰ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ। ਪਹਿਲਾਂ ਆਪਾਂ ਸਮਝਦੇ ਹਾਂ ਵੀ ਐਨਜ਼ਾਇਟੀ ਹੈ ਕੀ। ਐਨਜ਼ਾਇਟੀ ਇੱਕ ਨੈਚੁਰਲ, ਇੱਕ ਕੁਦਰਤੀ ਰਿਐਕਸ਼ਨ ਹੈ। ਜਦੋਂ ਸਾਡੇ ਦਿਮਾਗ ਨੂੰ ਕੋਈ ਖਤਰਾ ਮਹਿਸੂਸ ਹੁੰਦਾ, ਸਾਨੂੰ ਲੱਗਦਾ ਵੀ ਕੁਛ ਗਲਤ ਹੈ, ਉਹ ਸਾਡੇ ਸਰੀਰ ਨੂੰ ਲੜਨ ਜਾਂ ਭੱਜਣ ਦੇ ਲਈ ਤਿਆਰ ਕਰਦਾ ਉਦੋਂ ਵੀ ਕੁਛ ਨਾ ਕੁਛ ਕਰ, ਕਿਵੇਂ ਨਾ ਕਿਵੇਂ ਜਿਹੜਾ ਤੂੰ ਆਪਦਾ ਜਿਹੜਾ ਰਿਐਕਸ਼ਨ ਹੈ ਉਹ ਐਸਾ ਬਣਾ ਵੀ ਤੂੰ ਆਪਦੇ ਆਪ ਨੂੰ ਪ੍ਰੋਟੈਕਟ ਕਰ ਸਕੇ। ਪਰ ਜਦੋਂ ਇਹ ਰਿਐਕਸ਼ਨ ਕਿਸੇ ਨੂੰ ਬਾਰ-ਬਾਰ ਹੋਵੇ, ਬਿਨਾਂ ਕਾਰਨ ਤੋਂ ਹੋਵੇ, ਬਿਨਾਂ ਮਤਲਬ ਹੀ ਦਿਮਾਗ ਤੁਹਾਨੂੰ ਲੜਨ ਨੂੰ ਰੈਡੀ ਕਰੀ ਜਾਵੇ, ਉਦੋਂ ਸਮਝ ਲਓ ਵੀ ਫਿਰ ਐਨਜ਼ਾਇਟੀ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ। ਇਹਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਇਹ ਮੰਨ ਲਓ ਤੁਹਾਡੇ ਸਾਹਮਣੇ ਅਚਾਨਕ ਇੱਕ ਸ਼ੇਰ ਆ ਜਾਏ, ਨਾ ਆਵੇ, ਇਹ ਮੈਟਾਫੋਰ ਹੈ ਸਮਝਣ ਦੇ ਲਈ, ਤਾਂ ਉਦੋਂ ਡਰਨਾ ਨੋਰਮਲ ਹੈ, ਉਦੋਂ ਆਪਣੀਆਂ ਭਾਜੜਾਂ ਪੈਣੀਆਂ ਨੋਰਮਲ ਨੇ, ਉਦੋਂ ਤਰੇਲੀਆਂ ਆਉਣੀਆਂ ਨੋਰਮਲ ਨੇ, ਉਦੋਂ ਮੁੜਕਾ ਆਉਣਾ ਨੋਰਮਲ ਹੈ, ਉਦੋਂ ਜ਼ਿੰਦਗੀ ਮੌਤ ਵਾਲਾ ਸਵਾਲ ਜਿਹੜਾ ਬਣ ਜਾਣਾ ਅਤੇ ਉਹਦਾ ਡਰ ਜਿਹੜਾ ਬਹਿ ਜਾਣਾ ਉਹ ਨੋਰਮਲ ਹੈ, ਹੈ ਨਾ, ਕਿਉਂਕਿ ਉਸ ਟਾਈਮ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਕਿਵੇਂ ਬਚਣਾ। ਪਰ ਅੱਜ ਕੱਲ੍ਹ ਇਹ ਸ਼ੇਰ ਅਸਲ ਦਾ ਸ਼ੇਰ ਨਹੀਂ ਆ ਰਿਹਾ, ਆਪਣੀ ਜ਼ਿੰਦਗੀ ਦੇ ਵਿੱਚ ਇਹ ਸ਼ੇਰ ਕੀ ਹੈ? ਆਪਣੀ ਜ਼ਿੰਦਗੀ ਦੇ ਵਿੱਚ ਇਹ ਸ਼ੇਰ ਹੈਗਾ ਜਿਹੜੀ ਸਟ੍ਰੈਸ, ਲੋਕ ਕੀ ਕਹਿਣਗੇ, ਸਮਾਜ ਕੀ ਕਹੂਗਾ, ਮੇਰੀ ਮੋਰਗੇਜ ਕਿਵੇਂ ਪੇ ਹੋਊ, ਮੇਰੇ ਕਾਰ ਦੀ ਕਿਸ਼ਤ ਕਿਵੇਂ ਪੇ ਹੋਊ, ਮੇਰੇ ਜਵਾਕਾਂ ਦੀ ਫੀਸ, ਮੇਰੇ ਮਾਂ ਪਿਓ ਦੀ ਸਿਹਤ, ਮੇਰੇ ਫਿਊਚਰ ਦਾ ਕੀ ਬਣੂ, ਮੇਰੇ ਪਾਸਟ ਦੇ ਰਿਗਰੈਟ, ਇਹ ਸਾਰੇ ਕਾਸੇ ਨੂੰ ਆਪਾਂ ਉਹ ਸ਼ੇਰ ਦੇ ਬਰਾਬਰ ਸਮਝਣ ਲੱਗ ਗਏ। ਹੋਇਆ ਕਿਵੇਂ, ਆਪਾਂ ਇਹਨੂੰ ਜ਼ਿਆਦਾ ਜ਼ਿਆਦਾ ਸੋਚਦੇ ਰਹੇ ਤੇ ਉਹਦੇ ਨਾਲ ਆਪਣਾ ਦਿਮਾਗ ਆਟੋਮੈਟਿਕਲੀ ਉਹ ਮੋੜ 'ਚ ਜਾਣ ਲੱਗ ਗਿਆ ਜਿੱਥੇ ਆਪਣਾ ਦਿਮਾਗ ਆਪਾਂ ਨੂੰ ਇਸ ਸਾਰੇ ਕਾਸੇ ਤੋਂ ਬਚਾਉਣਾ ਚਾਹੁੰਦਾ, ਤੇ ਬਚਾਉਣ ਦੇ ਵਿੱਚੋਂ ਜਿਹੜੀ ਸਾਰੀ ਦੀ ਸਾਰੀ ਰਿਐਕਸ਼ਨ ਹੈ ਉਹ ਹੁੰਦੀ ਹੈ। ਤਾਂ ਉਹ ਰਿਐਕਸ਼ਨ ਦੇ ਵਿੱਚ ਹੁੰਦਾ ਕੀ ਹੈ? ਉਹ ਰਿਐਕਸ਼ਨ ਦੇ ਵਿੱਚ ਧੜਕਣ ਜਿਹੜੀ ਉਹ ਬਹੁਤ ਤੇਜ਼ ਹੋ ਜਾਂਦੀ ਹੈ, ਧੱਕ ਧੱਕ ਕਰਕੇ ਦਿਲ ਕਈ ਵਾਰੀ ਬਾਹਰ ਵੀ ਦੁਖਦਾ ਹੁੰਦਾ, ਦਿਖਦਾ ਹੁੰਦਾ, ਸਾਰੀ ਘਬਰਾਹਟ ਹੁੰਦੀ ਹੈ, ਓਵਰ ਥਿੰਕਿੰਗ, ਬਾਰ-ਬਾਰ ਉਹੀ ਚੀਜ਼ ਦਿਮਾਗ 'ਚ ਪਲੇ ਹੋ ਜਾਂਦੀ ਹੈ, ਬਾਰ-ਬਾਰ ਉਹੀ ਚੀਜ਼ ਪਲੇ ਹੋ ਜਾਂਦੀ ਹੈ, ਨੀਂਦ ਨਹੀਂ ਆਉਂਦੀ। ਇਹ ਸਾਰਾ ਕੁਛ ਇਕੱਠਾ ਹੋ ਜਾਂਦਾ। ਜਦੋਂ ਇਕੱਠਾ ਹੁੰਦਾ ਫਿਰ ਹੋਰ ਜ਼ਿਆਦਾ ਟੈਨਸ਼ਨ ਵੱਧ ਜਾਂਦੀ ਹੈ। ਐਨਜ਼ਾਇਟੀ ਕਹਿ ਲਓ ਜਾਂ ਐਨਜ਼ਾਇਟੀ ਦੇ ਸਟਾਰਟ ਜਿਹੜੀ ਚਿੰਤਾ ਹੈ ਆਪਣੇ ਇੰਨੀ ਕਾਮਨ ਕਿਉਂ ਹੈ, ਪੰਜਾਬੀਆਂ ਦੇ ਵਿੱਚ ਕਿਉਂ ਵੱਧ ਰਹੀ ਹੈ? ਪਹਿਲਾਂ ਤਾਂ ਇਹਦੇ ਵਿੱਚ ਸਭ ਤੋਂ ਪੰਜਾਬੀਆਂ ਦੇ ਵਿੱਚ ਇਸ ਟਾਈਮ ਜੋ ਮੈਨੂੰ ਮੇਰਾ ਜੋ ਆਪਦਾ ਰਿਸਰਚ ਕਹਿ ਸਕਦਾ ਵੀ ਮੈਨੂੰ 2000 ਦੇ ਕਰੀਬ ਫੋਨ ਮੈਨੂੰ ਹਰੇਕ ਸਾਲ ਆਉਂਦੇ ਨੇ ਫ੍ਰੀ, 3 ਸਾਲ ਹੋ ਗਏ ਮੈਨੂੰ ਇਹ ਕੰਮ ਕਰਦੇ ਨੂੰ ਨਾ, ਜਿਹੜੇ ਮੈਂ ਕਰਦਾ ਵੀ 15 ਮਿੰਟ ਵਾਲੀਆਂ ਕਾਲਾਂ। ਤਾਂ ਉਹਨਾਂ ਦੇ ਵਿੱਚ ਇਹ ਸਮਝਣ ਦੀ ਲੋੜ ਨਹੀਂ ਵੀ ਬਹੁਤੇ ਲੋਕਾਂ ਨੂੰ ਐਨਜ਼ਾਇਟੀ ਹੈ ਜਿਹੜੀ ਉਹ ਇੱਥੋਂ ਸ਼ੁਰੂ ਹੋ ਜਾਂਦੀ ਹੈ ਵੀ ਛੋਟੇ ਹੁੰਦੇ ਜਾਂ ਤਾਂ ਦੱਬ ਕੇ ਰੱਖਿਆ ਘਰਦਿਆਂ ਨੇ, ਜਾਂ ਵੱਡੇ ਹੋਣ ਤੋਂ ਬਾਅਦ ਐਂ ਵੀ ਲੋਕ ਕੀ ਕਹਿਣਗੇ, ਘਰਦਿਆਂ ਦੀ ਇੱਜ਼ਤ, ਘਰਦਿਆਂ ਬਾਰੇ ਲੋਕ ਕੀ ਕਹਿਣਗੇ, ਮੇਰੀ ਬੇਇੱਜ਼ਤੀ ਹੋ ਜੂਗੀ, ਅਗਲਾ ਕਹੂ ਯਾਰ ਤੂੰ ਇੰਨੀ ਗਲਤ ਤੇ ਧੜਕਣ ਵੱਧ ਗਈ। ਤਾਂ ਇਹ ਜਿਹੜਾ ਪ੍ਰੈਸ਼ਰ ਆਪਣੇ ਵਿੱਚ ਨਾ ਪਰਿਵਾਰਾਂ ਦੇ ਵਿੱਚ ਲੋਕ ਕੀ ਕਹਿਣਗੇ ਵਾਲਾ, ਇਹ ਲੋਕ ਕੀ ਕਹਿਣਗੇ ਵਾਲਾ ਇੱਕ ਕਹਿ ਲਓ ਵੀ ਸਭ ਤੋਂ ਵੱਡਾ ਪ੍ਰੈਸ਼ਰ ਹੈ। ਤੁਹਾਡਾ ਜਵਾਕ ਫੇਲ ਹੋ ਗਿਆ, ਲੋਕ ਕੀ ਕਹਿਣਗੇ, ਜਵਾਕ ਆਪ ਫੇਲ ਹੋ ਗਿਆ, ਲੋਕ ਕੀ ਕਹਿਣਗੇ, ਤੁਹਾਡੇ 'ਤੇ ਫਾਈਨੈਂਸ਼ੀਅਲ ਪ੍ਰੈਸ਼ਰ ਆ, ਲੋਕ ਕੀ ਕਹਿਣਗੇ, ਤੁਹਾਡਾ ਮੁੰਡਾ ਬਾਹਰ ਨਹੀਂ ਗਿਆ, ਲੋਕ ਕੀ ਕਹਿਣਗੇ, ਤੁਹਾਡੀ ਕੁੜੀ ਨੇ ਤੁਹਾਡੀ ਮਰਜ਼ੀ ਨਾਲ ਵਿਆਹ ਨਹੀਂ ਕਰਾਇਆ, ਲੋਕ ਕੀ ਕਹਿਣਗੇ, ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ, ਘਰ ਦੇ ਕੀ ਕਹਿਣਗੇ, ਹੈ ਨਾ। ਇਹ ਕਾਫੀ ਜ਼ਿਆਦਾ ਸੋਰਸ ਹੈ ਜਿਹੜਾ ਇਹ ਅਨਨੈਸੈਸਰੀ ਚੀਜ਼ਾਂ ਲੋਕ ਕੀ ਕਹਿਣਗੇ ਵਾਲਾ ਜਿਹੜਾ ਕਰਦਾ। ਇਹਦਾ ਇੱਕ ਮੈਂ ਸੌਖਾ ਹੱਲ ਇਹ ਕਹਿਣਾ ਹੁੰਦਾ ਵੀ ਇਹ ਸਟੇਟਮੈਂਟ ਬਦਲ ਕੇ ਇਹ ਲਿਖ ਦਿਓ ਵੀ ਲੋਕ ਤਾਂ ਕਹਿਣਗੇ ਹੀ ਕਹਿਣਗੇ, ਤੁਸੀਂ ਜੋ ਮਰਜ਼ੀ ਕਰ ਲਿਓ, ਲੋਕਾਂ ਨੇ ਕਹਿਣਾ ਹੀ ਕਹਿਣਾ। ਉਹ ਪੁਰਾਣੀ ਕਹਾਵਤ ਨਹੀਂ ਵੀ ਜੇ ਤਾਂ ਵਿਆਹ 'ਤੇ ਜ਼ਿਆਦਾ ਖਰਚਾ ਕਰ ਦਿਓ ਫਿਰ ਕਹਿੰਦੇ ਨੇ ਉਹੀ ਪੈਸੇ ਫੂਕਤੇ, ਜੇ ਘੱਟ ਕਰ ਦਿਓ ਫਿਰ ਕਹਿੰਦੇ ਨੇ ਯਾਰ ਕਿ ਨੰਗ ਬੰਦੇ ਨੇ ਖਰਚ ਹੀ ਨਹੀਂ ਕਰਿਆ, ਸਵਾਦ ਹੀ ਨਹੀਂ ਆਇਆ ਵਿਆਹ ਦਾ। ਤਾਂ ਦੋਨੇ ਪਾਸੇ ਉਹ ਤਾਂ ਔਖੀ ਨੇ, ਖਰਚਾ ਤੁਹਾਡਾ ਹੋਣਾ। ਤਾਂ ਉਹ ਵਿਆਹ 'ਤੇ ਵੀ ਆ ਜਾਂਦੀ ਹੈ ਐਨਜ਼ਾਇਟੀ, ਲੋਕ ਕੀ ਕਹਿਣਗੇ, ਖਰਚਾ ਕਰਨਾ ਪੈਣਾ, ਫਿਰ ਲੋਨ ਲੈ ਲਿਆ, ਲੋਕ ਕੀ ਕਹਿਣਗੇ, ਫਿਰ ਕਿਸ਼ਤਾਂ, ਸਾਰਾ ਕੁਛ ਉਹੀ ਹੈ ਨਾ। ਤਾਂ ਅਨਨੈਸੈਸਰੀ ਐਨਜ਼ਾਇਟੀ ਹੈ ਜਿਹੜੀ ਆਪਾਂ ਇਹ ਬਹੁਤ ਜ਼ਿਆਦਾ ਆਪਾਂ ਲੈ ਕੇ ਆਉਂਦੇ ਹਾਂ ਕਿ ਤਾਂ ਇਹਨੂੰ ਆਪਾਂ ਕੱਢਣਾ ਹੈ। ਲੋਕ ਕੀ ਕਹਿਣਗੇ ਵਾਲੇ ਪਾਰਟ ਨੂੰ, ਇਹ ਤੁਹਾਨੂੰ ਬਹੁਤ ਜ਼ਿਆਦਾ ਤੰਗ ਕਰਦਾ। ਦੂਜਾ ਕਿਆ ਚੱਕਰ ਕੀ ਹੈ, ਐਨਜ਼ਾਇਟੀ ਕਿੱਥੋਂ ਆਉਂਦੀ ਹੈ? ਦੂਜੀ ਐਨਜ਼ਾਇਟੀ ਆਪਾਂ ਨੂੰ ਆਉਂਦੀ ਹੈ ਡੂਅਲ ਪਰਸਨੈਲਿਟੀ ਜਿਹੜੀ ਆਪਾਂ ਜਿਉਂ ਰਹੇ ਹਾਂ। ਆਪਣੇ ਚੋਂ ਬਹੁਤ ਸਾਰੇ ਨੇ ਜਿਹੜੇ ਉਹ ਪਿੰਡੋਂ ਉੱਠ ਕੇ ਜਾਂ ਤਾਂ ਸ਼ਹਿਰ ਆਏ ਸੀ, ਉੱਥੇ ਆ ਕੇ ਡੂਅਲ ਪਰਸਨੈਲਿਟੀ ਹੋ ਗਈ ਵੀ ਹੁਣ ਉਹ ਹੈਗੇ ਤਾਂ ਅੰਦਰੋਂ ਤਾਂ ਜੜ੍ਹਾਂ ਦਾ ਪੇਂਡੂ ਨੇ, ਪਰ ਉਹਨੂੰ ਸ਼ਹਿਰੀ ਵੀ ਬਣ ਕੇ ਦਿਖਾਉਣਾ ਚਾਹੁੰਦੇ ਨੇ, ਸ਼ਹਿਰੀ ਬਣ ਕੇ ਵੀ ਰਹਿਣਾ ਚਾਹੁੰਦੇ ਨੇ। ਫਿਰ ਅੰਦਰ ਜਿਹੜੀ ਉਹ ਹੈ ਜੱਕੋ ਤੱਕੋ ਚੱਲਦੀ ਹੈ, ਉਹਦੇ ਵਿੱਚ ਨਾ ਪੰਗਾ ਰਹਿੰਦਾ। ਜਾਂ ਬਾਹਰਲੇ ਮੁਲਕੀ ਆ ਗਏ, ਫਿਰ ਉੱਧਰ ਆ ਕੇ ਵੈਸਟ ਅਤੇ ਈਸਟ ਦਾ ਕਲਚਰ ਮਿਕਸ ਕਰਨਾ, ਉੱਥੇ ਦਿੱਕਤ ਆਉਂਦੀ ਹੈ। ਜਾਂ ਕੋਈ ਕੁੜੀ ਵਿਆਹ ਕੇ ਸਹੁਰੀ ਬਾਗੀ, ਹੁਣ ਸਹੁਰਿਆਂ ਦਾ ਕਲਚਰ ਪੇਕਿਆਂ ਨੂੰ ਅੱਡਦਾ, ਉੱਥੇ ਜਾ ਕੇ ਉਹ ਹੋ ਗਿਆ। ਜਾਂ ਹੁਣ ਮੁੰਡਾ ਕੋਈ ਕੁੜੀ ਨਾਲ ਵਿਆਹ ਕੇ ਬਾਹਰ ਆਇਆ, ਉਹ ਕੁੜੀ ਕਹਿੰਦੀ ਮੇਰੇ ਹਿਸਾਬ ਨਾਲ ਚਲੋ ਉੱਥੇ ਹੋ ਗਿਆ। ਤਾਂ ਆਪਣੇ ਚੋਂ ਇਹ ਆਪਣੀ ਤਰਾਸਦੀ ਕਹਿ ਲਓ ਵੀ ਆਪਾਂ ਬਹੁਤ ਜ਼ਿਆਦਾ ਮੂਵ ਹੋ ਰਹੇ ਹਾਂ, ਤਾਂ ਜਾਂ ਕਹਿ ਲਓ ਇਹ ਚੰਗੀ ਕਿਸਮਤ, ਜਿਵੇਂ ਇਹ ਤਾਂ ਦੇਖਣ ਦਾ ਨਜ਼ਰੀਆ।
ਪਰ ਇਹਦੇ ਵਿੱਚੋਂ ਵੀ ਚਿੰਤਾ ਤੇ ਐਨਜ਼ਾਇਟੀ ਬਹੁਤ ਜ਼ਿਆਦਾ ਨਿਕਲ ਕੇ ਆਉਂਦੀ ਆ। ਤੁਸੀਂ ਕਿਹੋ ਜਿਹੇ ਪਰਿਵਾਰ 'ਚੋਂ, ਕਿਹੋ ਜਿਹੇ ਪਰਿਵਾਰ 'ਚ ਜਾਂ ਕਿਹੋ ਜਿਹੇ ਮਾਹੌਲ 'ਚੋਂ, ਕਿਹੋ ਜਿਹੇ ਮਾਹੌਲ 'ਚ ਮੂਵ ਹੋਏ ਹੋ ਤੇ ਹੁਣ ਐਡਜਸਟ ਕਿਵੇਂ ਕਰ ਰਹੇ ਹੋਗੇ, ਉੱਥੇ ਵੀ ਇਹ ਕਾਫੀ ਜ਼ਿਆਦਾ ਆਉਂਦਾ ਹੈ ਨਾ। ਇਹ ਸਮਝੋ ਵੀ ਇਹ ਜਿਹੜੀ ਚੀਜ਼ ਹੈ, ਇਹਦਾ ਹੱਲ ਇਹੀ ਹੈ ਵੀ ਸਹਿਜ ਤੇ ਸਮਝਣਾ ਮੇਰੀਆਂ ਕੋਰ ਵੈਲਿਊਜ਼ ਕੀ ਨੇ। ਕੋਰ ਵੈਲਿਊਜ਼ ਤੋਂ ਭਾਵ ਹੈ ਜਿਹੜੀਆਂ ਦੋ ਚਾਰ ਚੀਜ਼ਾਂ ਜਿਹੜੀਆਂ ਜੇ ਮੈਂ ਕਿਤੇ ਇਹ ਗਲਤ ਕਰ ਗਿਆ ਤਾਂ ਮੈਨੂੰ ਸਾਰੀ ਉਮਰ ਸਕੂਨ ਨਹੀਂ ਆਉਣਾ। ਉਹ ਨਾ ਹਿੱਲੋ ਉਹਨਾਂ ਤੋਂ। ਤੁਹਾਡੀਆਂ ਮੂਲ ਜਿਹੜੀਆਂ ਜੜ੍ਹਾਂ ਨੇ ਤੁਹਾਡੀਆਂ, ਜਿਵੇਂ ਹੋਛਾ ਦਰਖਤ ਵਿੱਚ ਛੇਤੀ ਡਿੱਗ ਜਾਂਦਾ, ਤਾਂ ਮੂਲ ਜੜ੍ਹਾਂ ਤੋਂ ਤੁਸੀਂ ਨਹੀਂ ਹਿੱਲਣਾ। ਤਾਂ ਉਹਦੇ ਲਈ ਸਿੱਖਣਾ ਵੀ ਇਹਦੇ ਲਈ ਮੈਂ ਕੀ ਕਰਾਂ, ਕਿੱਥੇ ਇਹ ਦਿੱਕਤ ਹੈ ਮੇਰੀ, ਕਿੱਥੇ ਗੱਲ ਖੜ੍ਹੀ ਆ ਨਾ, ਫਿਰ ਤੁਹਾਨੂੰ ਆਪਦੇ ਆਪ ਜਿਹੜਾ ਉਹ ਸਮਝ ਆਊਗਾ। ਹੁਣ ਜਿਹੜੀ ਅਗਲੀ ਗੱਲ ਹੈ ਇਹ ਤੋਂ ਬਾਅਦ ਉਹ ਹੈਗਾ ਵੀ ਇਮੋਸ਼ਨਲੀ ਜਿਹੜਾ ਆਪਾਂ ਚੁੱਪ ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ, ਆਪਣੇ ਬਹੁਤ ਜ਼ਿਆਦਾ ਆ, ਹੈ ਨਾ। ਪਹਿਲਾਂ ਜਵਾਕਾਂ ਨੂੰ ਚੁੱਪ ਕਰਾਇਆ ਜਾਂਦਾ ਵੀ ਚੁੱਪ ਕਰੋ ਤੁਹਾਨੂੰ ਕੀ ਪਤਾ, ਕੁੜੀ ਨੂੰ ਚੁੱਪ ਕਰਾਇਆ ਜਾਂਦਾ ਵੀ ਸਹੁਰੀ ਜਾ ਕੇ ਚੁੱਪ ਕਰ ਤੈਨੂੰ ਕੀ ਪਤਾ, ਹੈ ਨਾ। ਫਿਰ ਬਜ਼ੁਰਗ ਮਾਂ ਪਿਓ ਨੂੰ ਚੁੱਪ ਕਰਾਇਆ ਜਾਂਦਾ ਵੀ ਚੁੱਪ ਕਰੋ ਹੁਣ ਤੁਹਾਨੂੰ ਕੀ ਪਤਾ। ਇਹ ਜਿਹੜੀ ਇਮੋਸ਼ਨਲ ਚੁੱਪ ਹੈ, ਇਹ ਚੁੱਪ ਜਿਹੜੀ ਕਹਿੰਦੀ ਹੈਗੀ ਵੀ ਤੂੰ ਬੰਦਾ ਬਣ, ਸ਼ੇਰ ਬਣ, ਬੰਦੇ ਥੋੜ੍ਹੀ, ਮਰਦ ਥੋੜ੍ਹੀ ਰੋਂਦੇ ਹੁੰਦੇ ਨੇ। ਜਾਂ ਇੱਕ ਕੁੜੀ ਆ ਜਿਹੜੀ ਪੇਕੀ ਆ, ਸਹੁਰੀ ਆ, ਸਹੁਰੀ ਉਹ ਜਦੋਂ ਤੰਗ ਹੋ ਰਹੀ ਆ, ਉਹਦੀ ਬੱਸ ਹੋਈ ਪਈ ਆ, ਜਵਾਕ ਸਾਂਭਣ 'ਚ ਹੋਰ ਸਾਰੇ ਕਾਸੇ ਜਾਣੀ ਉਹਦਾ ਪੂਰਾ ਜੂਸ ਕੱਢ ਰੱਖਿਆ ਸਹੁਰਿਆਂ ਨੇ, ਪਰ ਉਹ ਰੋ ਨਹੀਂ ਸਕਦੀ, ਉਹ ਦੱਸ ਨਹੀਂ ਸਕਦੀ। ਉਹ ਜਿਹੜੀ ਇਮੋਸ਼ਨਲ ਚੁੱਪ ਹੈ ਨਾ, ਉਹ ਤੁਹਾਨੂੰ ਐਨਜ਼ਾਇਟੀ ਲੈ ਕੇ ਆਉਂਦੀ ਹੈ। ਇੱਕ ਤਰ੍ਹਾਂ ਨਾਲ ਪ੍ਰੈਸ਼ਰ ਕੁੱਕਰ ਵਾਲਾ ਮਾਹੌਲ ਬਣ ਜਾਂਦਾ। ਹੁਣ ਪ੍ਰੈਸ਼ਰ ਕੁੱਕਰ ਦੀ ਵਿੱਚ ਗੈਸ ਅੰਦਰ ਬਣੀ ਜਾਂਦੀ ਆ, ਬਣੀ ਜਾਂਦੀ ਆ, ਬਣੀ ਜਾਂਦੀ ਆ, ਬਣੀ ਜਾਂਦੀ ਆ, ਪਰ ਇੱਕ ਟਾਈਮ ਜਾ ਕੇ ਤਾਂ ਉਹ ਸੀਟੀ ਜਿਹੀ ਮਾਰਦਾ ਨਾ, ਫਿਰ ਸਾਰਾ ਕੁਛ ਖਿਲਾਰ ਦਿੰਦਾ। ਅਤੇ ਜੇ ਸੀਟੀ ਨਾ ਵੱਜਦੀ ਹੋਵੇ ਕੀ ਹੋਊਗਾ ਫਿਰ? ਕੁੱਕਰ ਦਾ ਕੁੱਕਰ ਫਟੂਗਾ ਨਾ। ਕਈ ਵਾਰੀ ਉਸ ਤਰੀਕੇ ਨਾਲ ਕੁੱਕਰ ਫਟਦਾ, ਜਿਹੜੀ ਆਪਾਂ ਐਨਜ਼ਾਇਟੀ ਹੈ ਨਾ, ਜਦੋਂ ਧੜਕਣ ਵੱਧਦੀ ਆ, ਬੁਰੇ ਹਾਲ ਹੁੰਦੇ ਨੇ। ਉਹ ਚੀਜ਼ਾਂ ਵੀ ਕਾਫੀ ਇਹਦੇ ਵਿੱਚ ਪਾਰਟ ਉਹ ਪਲੇਅ ਕਰਦੀਆਂ ਨੇ। ਹੁਣ ਹੱਲ ਕੀ ਨੇ ਬਾਈ? ਦੇਖੋ ਹੱਲ ਜਿਹੜੇ ਹੈਗੇ ਨੇ, ਹੱਲ ਆਪਾਂ ਸਾਇੰਸ ਵਾਲੇ ਬਹੁਤ ਵਾਰੀ ਕਰਦੇ ਹਾਂ, ਪਰ ਸਭ ਤੋਂ ਪਹਿਲਾ ਹੱਲ ਜਿਹੜਾ ਮੈਂ ਤੁਹਾਨੂੰ ਦੱਸਦਾ ਉਹ ਸਿਮਰਨ ਹੈ। ਬਾਣੀ ਪੜ੍ਹੋਗੇ, ਸਿਮਰਨ ਕਰੋਗੇ ਸਹਿਜ ਦੇ ਵਿੱਚ ਆ ਕੇ, ਕਾਹਲ ਦੇ ਵਿੱਚ ਨਹੀਂ। ਸਿਮਰਨ ਕਰਨਾ ਜਿਹੜਾ ਉਹ ਸਹਿਜ ਦੇ ਨਾਲ ਕਰਨਾ। ਦੇਖੋ ਤੁਹਾਨੂੰ ਗੱਲ ਦੱਸ, ਤੁਸੀਂ ਇਹ ਸਿਮਰਨਾ ਲੈ ਕੇ ਆਰਾਮ ਦੇ ਨਾਲ, ਹੈ ਨਾ, ਗੱਲ ਕਰਦੇ ਹੋਏ ਵੀ, ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲ ਕਰਦੇ ਹੋਏ ਵੀ ਨਾਲ ਨਾਲ ਜਿਵੇਂ ਜਿਵੇਂ ਮੇਰੇ ਆ ਚੱਲ ਰਹੇ ਨੇ, ਨਾਲ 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 ਮਣਕਾ ਜਿਹੜਾ ਫਿਰ ਰਿਹਾ ਤਾਂ ਵਾਹਿਗੁਰੂ ਵਾਹਿਗੁਰੂ ਹੋ ਰਿਹਾ, ਹੈ ਨਾ। ਇਸੇ ਤਰੀਕੇ ਨਾਲ ਤੁਸੀਂ ਸਿਮਰਨ ਕਰੋ। ਸਿਮਰਨ ਤਰੀਕੇ ਨਾਲ ਸਹਿਜ ਨਾਲ ਕਰੋਗੇ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪਊਗਾ। ਦੂਜੀ ਚੀਜ਼ ਹੈਗੀ ਸੇਵਾ। ਸੇਵਾ ਕਰੋ। ਸੇਵਾ ਜਿੰਨੀ ਜ਼ਿਆਦਾ ਕਰੋਗੇ ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਟਰ ਫੀਲ ਹੋਣਾ। ਮਹਾਰਾਜ ਨੇ ਆਪਾਂ ਨੂੰ ਸਿਮਰਨ ਕਿਉਂ ਦਿੱਤਾ? ਹੁਣ ਮੈਡੀਟੇਸ਼ਨ ਹੈ ਜਿਹੜੀ, ਮੈਡੀਟੇਸ਼ਨ ਦੇ ਵਿੱਚ ਉਹ ਕਹਿੰਦੇ ਵੀ ਚੁੱਪ ਕਰੋ, ਮਨ ਆਪਣਾ ਚੁੱਪ ਨਹੀਂ ਕਰਦਾ। ਤਾਂ ਮਹਾਰਾਜ ਨੇ ਆਪਾਂ ਨੂੰ ਉਦੋਂ ਵਧੀਆ ਤਰੀਕੇ ਦੱਸੇ ਨੇ, ਤੇ ਨਾਲ ਤੁਹਾਨੂੰ ਇੱਕ ਮੰਤਰ ਦਿੱਤਾ, ਗੁਰਮੰਤਰ ਦਾ ਜਾਪ ਕਰੋ, ਕਰੋ, ਮਹਿਸੂਸ ਕਰਕੇ ਕਰੋ। ਹਾਂ, ਪਹਿਲਾਂ ਪਹਿਲਾਂ ਕਈ ਵਾਰੀ ਧਿਆਨ ਨਹੀਂ ਲੱਗਦਾ, ਬਰੀਥਿੰਗ ਹੌਲੀ ਕਰੋ, ਹੌਲੀ ਹੌਲੀ ਬਰੀਥਿੰਗ ਹੌਲੀ ਕਰੋ, ਨਾਲ ਨਾਲ ਸਹਿਜ 'ਚ ਆ ਕੇ ਕਰੋ ਵੀ ਬਸ ਇਹੀ ਕਰਨਾ ਯਾਰ, ਔਰ ਕੁਛ ਨਹੀਂ ਕਰਨਾ।
ਤੁਸੀਂ ਦੇਖਿਓ, ਉਹਦੇ ਨਾਲ ਵੀ ਤੁਹਾਨੂੰ ਸਵਾਦ ਆਉਣ ਲੱਗੂਗਾ। ਸਿਮਰਨ ਦੇ ਬਾਰੇ, ਮੈਡੀਟੇਸ਼ਨ ਦੇ ਬਾਰੇ ਹਾਰਵਰਡ ਦੀ ਰਿਸਰਚ ਇਹ ਕਹਿੰਦੀ ਹੈ ਵੀ 30 ਤੋਂ 40% ਐਂਜ਼ਾਇਟੀ ਰਿਡਕਸ਼ਨ ਹੋ ਜਾਂਦੀ ਹੈ ਜੇ ਤੁਸੀਂ 8 ਹਫ਼ਤੇ ਮੈਡੀਟੇਸ਼ਨ ਕਰੋ। 30 ਤੋਂ 40% ਤੁਹਾਡੀ ਐਂਜ਼ਾਇਟੀ ਦੇ ਵਿੱਚ ਘਟਾਅ ਆ ਜਾਂਦਾ। ਤਾਂ ਜੇ ਤੁਸੀਂ ਸੋਚੋ ਵੀ ਉਹ ਤਾਂ ਇੱਕ ਨਾਰਮਲ ਮੈਡੀਟੇਸ਼ਨ ਹੈ, ਜਦੋਂ ਤੁਸੀਂ ਮਹਾਰਾਜ ਦੇ ਨਾਮ ਨਾਲ ਜੁੜ ਕੇ 8 ਹਫ਼ਤੇ ਜੇ ਤੁਸੀਂ ਸਿਮਰਨ ਕਰੋਗੇ ਲਗਾਤਾਰ ਇੱਕ ਰੂਟੀਨ ਦੇ ਵਿੱਚ, ਕਿੰਨਾ ਫਰਕ ਪਊਗਾ। ਤਾਂ ਇਹ ਜ਼ਰੂਰ ਕਰੋ, ਐਂਜ਼ਾਇਟੀ 'ਤੇ ਡੈਫੀਨੇਟਲੀ ਇਹਦੇ ਨਾਲ ਫਰਕ ਪਊਗਾ। ਇੱਕ ਹੋਰ ਵੀ ਚੀਜ਼ਾਂ, ਜਿਹੜਾ ਅਮਿਗਡਲਾ ਜਿਹੜਾ ਬ੍ਰੇਨ ਦਾ ਪਾਰਟ ਹੈ, ਉਹਦੇ ਵਿੱਚ ਵੀ ਜਿਹੜੀ ਐਕਟੀਵਿਟੀ ਆ ਉਹ ਸਕੈਨਾਂ ਦੇ ਵਿੱਚ ਚੈੱਕ ਕਰੀ ਗਈ ਸੀ ਤੇ ਉਹਨਾਂ ਦਿਖਾਇਆ ਸੀ ਵੀ ਅਮਿਗਡਲਾ ਦੀ ਐਕਟੀਵਿਟੀ ਘਟਦੀ ਹੈ ਮੈਡੀਟੇਸ਼ਨ ਕਰਨ ਤੋਂ ਬਾਅਦ। ਤੇ ਮੇਰਾ ਆਪਦਾ ਤਜਰਬਾ ਯਾਰ, ਜੇ ਤੁਸੀਂ ਜਮਾਂ ਸਹਿਜ 'ਚ ਆ ਕੇ ਹੌਲੀ ਹੌਲੀ ਬਰੀਥਿੰਗ ਸਲੋ ਕਰਕੇ ਵਾਹਿਗੁਰੂ ਵਾਹਿਗੁਰੂ ਕਰੋ, ਤੁਸੀਂ ਪਹਿਲਾਂ ਆਪਦੀ ਹਾਰਟ ਬੀਟ ਚੈੱਕ ਕਰ ਲਿਓ, ਖਤਮ ਹੋਏ ਤੇ ਜਦੋਂ ਤੁਸੀਂ 15-20 ਮਿੰਟ ਲਾ ਲਏ ਫਿਰ ਚੈੱਕ ਕਰ ਲਿਓ, ਤੁਹਾਨੂੰ ਆਪਦੇ ਆਪ ਹੀ ਫਰਕ ਪਤਾ ਲੱਗੂਗਾ ਵੀ ਹਾਂ ਯਾਰ ਗੱਲ ਬਣਦੀ ਹੈ। ਡੈਫੀਨੇਟਲੀ ਟਰਾਈ ਕਰਿਓ। ਤੇ ਆਪਣੀ ਮੈਡੀਟੇਸ਼ਨ YouTube 'ਤੇ ਵੀ ਪਈਆਂ, ਤੁਸੀਂ ਉੱਥੋਂ ਜਾ ਕੇ ਵੀ ਦੇਖ ਸਕਦੇ ਹੋਗੇ। ਤੇ ਨਾਲ ਨਾਲ ਆਪਣਾ ਜਿਹੜਾ 30 ਡੇ ਚੈਲੰਜ ਹੈ ਉਹਦੇ ਵਿੱਚ ਇਹ ਸਾਰਾ ਕੁਛ ਹੈਗਾ, ਯਾਨੀ 30 ਡੇ ਦੇ ਵਿੱਚ ਤੁਹਾਡੀ ਐਂਜ਼ਾਇਟੀ ਤਾਂ ਐਂਜ਼ਾਇਟੀ ਉਹ ਵੀ ਜਾਊ ਤੇ ਰੂਟੀਨ ਵੀ ਬਣੂ। ਤਾਂ ਉਹ ਵੀ ਤੁਸੀਂ ਜ਼ਰੂਰ ਹੈ ਜਿਹੜਾ ਉੱਥੇ ਜਾ ਕੇ ਆਪਣੇ ਲਿੰਕ ਇੱਥੇ ਹੋਣਗੇ ਬਾਇਓ ਦੇ ਵਿੱਚ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਕੀ ਅਗਲਾ ਹੱਲ ਹੈਗਾ ਯਾਰ ਫਿਜ਼ੀਕਲ ਮੂਵਮੈਂਟ। ਫਿਜ਼ੀਕਲ ਮੂਵਮੈਂਟ ਹੈ ਜਿਹੜੀ ਇਹ ਬਹੁਤ ਜ਼ਿਆਦਾ ਬੈਨੀਫਿਟ ਦਿੰਦੀ ਹੈ। ਉੱਠੋ, ਉੱਠ ਕੇ ਕੁਛ ਕਰੋ, ਕੋਈ ਐਕਸਰਸਾਈਜ਼ ਕਰੋ, ਹੈ ਨਾ, ਜੰਪਿੰਗ ਜੈਕਸ ਹੀ ਕਰ ਲਓ ਜੇ ਹੋਰ ਨਹੀਂ ਕੁਛ ਹੈਗਾ, ਰਨਿੰਗ ਔਨ the spot ਕਰ ਲਓ, ਹੈ ਨਾ, ਬਾਹਰ ਚਲੇ ਜਾਓ, ਸੈਰ ਕਰ ਲਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਫਰਕ ਪਾਉਂਦੀਆਂ, ਕਿਉਂਕਿ ਸਾਇੰਸ ਇਹ ਕਹਿੰਦੀ ਹੈ ਵੀ ਜੇ ਤੁਸੀਂ ਸਿਰਫ 30 ਮਿੰਟ ਦੀ ਵਾਕ ਕਰੋਗੇ ਉਹਦੇ ਨਾਲ ਵੀ ਸਟ੍ਰੈਸ ਹਾਰਮੋਨਸ ਨੇ ਤੁਹਾਡੇ ਉਹ ਘਟਦੇ ਨੇ। Exercise equals natural stress reliever, ਤਾਂ ਇਹ ਜ਼ਰੂਰ ਕਰਿਓ, ਹੈ ਨਾ। ਜਿਹੜੀ ਗੱਲ ਆ ਸੰਗਤ, ਸੰਗਤ ਦਾ ਪ੍ਰਭਾਵ ਬਹੁਤ ਵੱਡਾ। ਸੰਗਤ ਦੇ ਵਿੱਚ ਜੋ ਤੁਹਾਨੂੰ ਵਾਈਬਸ ਆਉਣੀਆਂ, ਜੋ ਤੁਹਾਨੂੰ ਉੱਥੋਂ ਜਿਹੜੀ ਤੁਹਾਨੂੰ ਕਹਿ ਦੋ ਵੀ ਊਰਜਾ ਮਿਲਣੀ ਹੈ, ਉੱਥੇ ਬਹਿ ਕੇ ਜੋ ਤੁਹਾਨੂੰ ਮਹਿਸੂਸ ਹੋਣਾ, ਉਹ ਤੁਸੀਂ YouTube 'ਤੇ ਪਾਠ ਕਰਕੇ ਉਹ ਨਹੀਂ ਮਹਿਸੂਸ ਕਰ ਸਕਦੇ। ਤਾਂ ਸੰਗਤ ਕਰੋ। ਜੇ ਐਨਜ਼ਾਇਟੀ ਹੁੰਦੀ ਹੈ, ਸਟ੍ਰੈਸ ਹੁੰਦੀ ਹੈ, ਪਰੇਸ਼ਾਨੀਆਂ ਨੇ, ਹੈ ਨਾ, ਤਾਂ ਜ਼ਰੂਰ ਤੁਸੀਂ ਸੰਗਤ ਦੇ ਵਿੱਚ ਜਾਓ। ਜਿਵੇਂ ਦੀਵੇ ਤੋਂ ਦੀਵਾ ਲਾ ਸਕਦੇ ਹਾਂ, ਹੈ ਨਾ, ਮਾੜੇ ਜਿਹੇ ਜਾਗ ਤੋਂ ਦਹੀਂ ਜੰਮਦੀ ਆ, ਉਵੇਂ ਸੰਗਤ ਦੇ ਵਿੱਚ ਜਾ ਕੇ ਤੇ ਇੱਕ ਕਿਣਕਾ ਮਾਤਰ ਵੀ ਆਪਾਂ ਨੂੰ ਕੁਛ ਮਹਿਸੂਸ ਹੋ ਗਿਆ, ਉਹਦੇ ਨਾਲ ਹੀ ਬਹੁਤ ਪ੍ਰੋਬਲਮਾਂ ਜਿਹੜੀਆਂ ਚੱਕੀਆਂ ਜਾਂਦੀਆਂ ਨੇ। ਤੁਸੀਂ ਆਪ ਹੀ ਸਾਰੇ ਮਹਿਸੂਸ ਕਰਦੇ ਹੋ, ਕਿਉਂਕਿ ਮੈਂ ਤਾਂ ਇਹ ਸਿਰਫ ਯਾਦ ਹੀ ਕਰਾ ਸਕਦਾ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤਾਂ ਸੰਗਤ ਜ਼ਰੂਰ ਕਰੋ ਜੀ, ਤਾਂ ਡੈਫੀਨੇਟਲੀ ਉਹਦੇ ਨਾਲ ਗੱਲ ਹੈ ਜਿਹੜੀ ਉਹ ਕਿਸੇ ਬੰਨੇ ਲੱਗਦੀ ਆ। ਹੁਣ ਮੰਨੋ ਵੀ ਇਹ ਸਾਰਾ ਕੁਛ ਕਰ ਵੀ ਰਹੇ ਹਾਂ ਤੇ ਤਾਂ ਵੀ ਠੀਕ ਨਹੀਂ ਆ ਰਹੇ, ਤਾਂ ਬੇਨਤੀ ਇਹੀ ਹੈ ਵੀ ਫਿਰ ਪ੍ਰੋਫੈਸ਼ਨਲ ਹੈਲਪ ਆ ਜਿਹੜੀ ਉਹ ਲਓ। ਤੁਹਾਡੇ ਆਲੇ ਦੁਆਲੇ ਟਾਕਿੰਗ ਥੈਰੇਪੀਜ਼ ਹੋਣਗੀਆਂ, ਤੁਹਾਡੇ ਆਲੇ ਦੁਆਲੇ ਲੋਕ ਕਾਉਂਸਲਿੰਗ ਕਰਨ ਵਾਲੇ ਹੋਣਗੇ, ਮੇਰੇ ਕੋਲ ਵੀ ਆ ਸਕਦੇ ਹੋ, ਤੁਹਾਡੇ ਆਲੇ ਦੁਆਲੇ ਡਾਕਟਰ ਵੀ ਨੇ, ਸਾਈਕਾਟ੍ਰਿਸਟ ਨੇ, ਉਹਨਾਂ ਤੋਂ ਜਾ ਕੇ ਦਵਾਈ ਵੀ ਲੈ ਸਕਦੇ ਹੋ। ਹਾਂ, ਸਹੀ ਬੰਦੇ ਕੋਲ ਜਾਣਾ, ਉਹ ਤੋਂ ਦਵਾਈ ਲੈਣੀ ਹੈ। ਹੁਣ ਮੈਂ ਕਈ ਵਾਰੀ ਦੇਖਦਾ ਹੁੰਦਾ ਵੀ ਆਪਾਂ ਸਾਈਕੋਲੋਜਿਸਟ, ਇੰਡੀਆ ਵਾਲੇ ਜਿਹੜੇ ਸਾਈਕੋਲੋਜਿਸਟ ਨੇ ਉਹ ਪ੍ਰਿਸਕ੍ਰਾਈਬ ਕਰਦੇ ਨੇ ਬਹੁਤ, ਹੈ ਨਾ। ਤਾਂ ਮੇਰੀ ਰਿਕੁਐਸਟ ਇਹ ਹੁੰਦੀ ਹੈ ਵੀ ਜਿਹੜੀ ਫਸਟ ਪ੍ਰਸਕ੍ਰਿਪਸ਼ਨ ਹੈ ਤੁਹਾਡੀ ਉਹ ਕੁਆਲੀਫਾਈਡ ਸਾਈਕੈਟ੍ਰਿਸਟ ਤੋਂ ਹੋਣੀ ਚਾਹੀਦੀ ਹੈ, ਜੇ ਤੁਹਾਨੂੰ ਡੈਫੀਨੇਟਲੀ ਸੀਵੀਅਰ ਐਂਜ਼ਾਇਟੀ ਹੁੰਦੀ ਹੈ। ਬਾਅਦ 'ਚ ਕੋਈ ਵੀ ਤੁਹਾਡੀ ਮੈਡੀਸਨ ਜਿਹੜੀ ਉਹ ਮੈਨੇਜ ਕਰ ਸਕਦਾ। ਬਾਹਰ ਛੇਤੀ ਛੇਤੀ ਜੇ ਪ੍ਰਸਕ੍ਰਾਈਬਰ ਨਹੀਂ ਹੈਗਾ ਤਾਂ ਉਹ ਤੁਹਾਨੂੰ ਪਰਚੀ ਨਹੀਂ ਲਿਖੂਗਾ, ਪਰ ਜੇ ਦਵਾਈ ਦੀ ਲੋੜ ਤਾਂ ਦਵਾਈ ਲਓ ਜ਼ਰੂਰ, ਕਾਉਂਸਲਿੰਗ ਦੀ ਲੋੜ ਹੈ ਤਾਂ ਕਾਉਂਸਲਿੰਗ ਲਓ ਜ਼ਰੂਰ। ਤੇ ਮੇਰੇ ਨਾਲ ਤੁਸੀਂ ਕਾਲਾਂ ਬੁੱਕ ਕਰਨੀ ਉਹ ਵੀ ਆਪਾਂ ਥੱਲੇ ਲਿੰਕ ਤੁਹਾਨੂੰ ਦਿੱਤੇ ਹੋਏ ਨੇ, ਤੁਸੀਂ ਉੱਥੋਂ ਜਾ ਕੇ ਬੁੱਕ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਇਹ ਸਾਰੀ ਅੱਜ ਵੀਡੀਓ ਜਿਹੜੀ ਇਸ ਤਰੀਕੇ ਨਾਲ ਸਮਝਾਈ ਹੈ ਵੀ ਆਪਣੇ ਕੋਲੇ ਮੋਟਾ ਮੋਟਾ ਹਿਸਾਬ ਹੈ ਵੀ ਸੇਵਾ, ਸਿਮਰਨ, ਸੰਗਤ, ਇਹ ਬਹੁਤ ਵਧੀਆ ਅਸੂਲ ਨੇ। ਅਤੇ ਨਾਲ ਨਾਲ ਤੜਕੇ ਉੱਠ ਕੇ ਨਿਤਨੇਮ ਕਰ ਲਓ, ਹੈ ਨਾ, ਨਾਲ ਨਾਲ ਬਾਡੀ ਥੋੜ੍ਹੀ ਮੂਵ ਕਰ ਲਓ। ਇਹ ਸਾਰੀਆਂ ਚੀਜ਼ਾਂ ਦੇ ਨਾਲ ਅਤੇ ਨਾਲ ਨਾਲ ਜਿਹੜਾ ਲੋਡ ਹੈ ਵੀ ਲੋਕ ਕੀ ਕਹਿਣਗੇ ਵਾਲਾ, ਇਹਨੂੰ ਘਟਾ ਲਓ। ਤਾਂ ਇਹ ਸਾਰੇ ਕਾਸੇ ਨਾਲ ਚੀਜ਼ਾਂ ਜਿਹੜੀਆਂ ਬਹੁਤ ਹਿਸਾਬ ਸਿਰ ਰਹਿਣਗੀਆਂ ਅਤੇ ਬਹੁਤ ਜ਼ਿੰਦਗੀ ਹੈ ਜਿਹੜੀ ਨਾ ਉਹ ਸੁਖਾਲੀ ਰਹੂਗੀ। ਤਾਂ ਜ਼ਰੂਰ ਤੁਸੀਂ ਇੰਨਾ ਕੁ ਟਰਾਈ ਕਰਿਓ। ਅਤੇ ਇਹ ਤੋਂ ਬਾਅਦ ਬਸ ਇੱਕ ਗੱਲ ਹੋਰ ਵੀ ਹੈ ਵੀ ਉਮੀਦ ਹੈ ਜਿਹੜੀ ਨਾ, ਉਮੀਦ ਨਹੀਂ ਛੱਡਣੀ। ਮੈਨੂੰ ਬਹੁਤ ਜਣੇ ਪੁੱਛਣਗੇ ਬਾਈ ਮੈਂ ਠੀਕ ਹੋ ਜਾਊਂਗਾ? ਨਹੀਂ ਨਹੀਂ, ਇਹ ਮੈਨੂੰ ਪੁੱਛਣਾ ਹੈ, ਤੂੰ ਮੈਨੂੰ ਦੱਸ ਵੀ ਮੈਂ ਠੀਕ ਹੋ ਕੇ ਛੱਡੂਗਾ, ਕਿਉਂਕਿ ਕੋਰਟੀਸੋਲ ਦੀ ਮਾਤਰਾ ਹੀ ਤਾਂ ਵੱਧ ਰਹੀ ਹੈ ਦਿਮਾਗ 'ਚ। 36 ਤਰੀਕੇ ਨਾਲ ਉਹਨੂੰ ਘਟਾਉਣ ਦੇ, ਐਕਸਰਸਾਈਜ਼ ਤੋਂ ਲੈ ਕੇ, ਸਿਮਰਨ ਤੋਂ ਲੈ ਕੇ, ਸੇਵਾ ਤੋਂ ਲੈ ਕੇ, ਸੰਗਤ ਤੋਂ ਲੈ ਕੇ, ਪੁਰਾਣੇ ਖਿਆਲਾਂ ਨੂੰ ਜਿਹੜੇ ਹੈਗੇ ਨੇ ਉਹਨਾਂ ਨੂੰ ਕੱਢਣ ਤੋਂ ਲੈ ਕੇ ਮੈਡੀਕਲ ਹੈਲਪ ਲੈਣ ਤੱਕ ਬਹੁਤ ਉਪਾਅ ਨੇ, ਪਰ ਡਟਣਾ ਹੈ ਵੀ ਕਰਕੇ ਛੱਡੋ, ਫਿਰ ਹੋ ਜਾਊਗਾ। ਚਲੋ ਮੈਂ ਤੁਹਾਨੂੰ ਮਿਲਦਾ ਕਿਸੇ ਹੋਰ ਵੀਡੀਓ 'ਚ। ਇਹ ਜੇ ਕਿਸੇ ਨੂੰ ਐਂਜ਼ਾਇਟੀ ਹੈ ਨਾ ਤੁਹਾਡੇ ਗਰੁੱਪ 'ਚ, ਉਹਦੇ ਨਾਲ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।